ਸੋ ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਜੀ ਅਜਨਾਲਾ, ਅਜਨਾਲੇ ਤੋਂ ਵਾਇਆ ਜੋ ਕਿ ਰਮਦਾਸ ਨੂੰ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਸੜਕ ਦੇ ਵਿੱਚ ਤਕਰੀਬਨ ਫੁੱਟ ਫੁੱਟ, 1.5-1.5 ਫੁੱਟ ਪਾਣੀ ਅਜੇ ਵੀ ਚੜ੍ਹਿਆ ਹੋਇਆ, 1.5 ਫੁੱਟ ਤੋਂ ਤਾਂ ਹੀ ਤਕਰੀਬਨ ਜ਼ਿਆਦਾ ਹੈ। ਔਰ ਇੱਧਰ ਸੇਵਾਦਾਰ ਜੇ ਵੇਖੀਏ ਤੇ ਟਰਾਲੀਆਂ ਦਾ ਕੋਈ ਅੰਤ ਨਹੀਂ ਆ, ਸੇਵਾ ਦਾ ਕੋਈ ਅੰਤ ਨਹੀਂ ਆ। ਤੇ ਅੱਗੇ ਵੀ ਸੁਣਨ ਚ ਆਇਆ ਕਿ ਅਗਲੇ ਬੰਨੇ ਪਿੰਡ ਮਲਕਪੁਰ ਆਉਂਦਾ ਜੀ, ਜੋ ਕਿ ਰੋਡ ਦੇ ਉੱਤੇ ਹੈ, ਉੱਥੇ ਵੀ ਲੈਂਟਰ ਇੱਕ ਡਿੱਗ ਚੁੱਕਾ। ਉੱਥੇ ਵੀ ਆਪਾਂ ਕੁਝ ਉਹਨਾਂ ਦੇ ਕੁਝ ਤਸਵੀਰਾਂ ਲੈਂਦੇ ਆ, ਉਹਨਾਂ ਦਾ ਹਾਲ ਪੁੱਛਦੇ ਆ, ਉਹਨਾਂ ਦਾ ਦਰਦ ਜੋ ਹੈ ਉਹ ਆਪਣੇ ਕੈਮਰੇ ਰਾਹੀਂ ਤੁਹਾਡੇ ਨਜ਼ਰ ਰੂਬਰੂ ਕਰਦੇ ਆ। ਸੋ ਬਹੁਤ ਅਜਨਾਲੇ ਤੋਂ ਲੈ ਕੇ ਰਮਦਾਸ ਤੱਕ ਜੋ ਕਿ ਲੋਕਾਂ ਦਾ ਬਹੁਤ ਪਾਣੀ ਦੇ ਨਾਲ ਬੁਰਾ ਹਾਲ ਹੋਇਆ ਹੋਇਆ ਹੈ। ਬਹੁਤ ਜ਼ਿਆਦਾ ਲੋਕ ਇਸ ਪਾਣੀ ਦੀ ਮਾਰ ਹੇਠ ਜੋ ਆਏ ਨੇ, ਸਾਰੇ ਦਾ ਹਾਲ ਚਾਲ ਪੁੱਛਣ ਵਾਸਤੇ ਸੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ ਔਰ ਮੇਰੇ ਨਾਲ ਸਾਡੇ ਚੈਨਲ ਦੇ ਹੈੱਡ ਸੁਖਨਾਮ ਸਿੰਘ, ਉਹ ਵੀ ਸਾਡੇ ਨਾਲ ਨੇ, ਪੂਰੀ ਸਾਡੀ ਟੀਮ ਪਹੁੰਚੀ ਹੈ। ਸੋ ਵੱਖ-ਵੱਖ, ਸੋ ਤੁਹਾਡੇ ਨਾਲ ਦੇਖਦੇ ਆ, ਦੇਖੋ ਕਿੰਨਾ ਕਿੰਨਾ ਪਾਣੀ ਤੇ ਕਿਵੇਂ ਕਿਵੇਂ ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਚੈਨਲ ਰਾਹੀਂ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਸੋ ਦੇਖਦੇ ਰਹੋ ਜੀ ਚੈਨਲ India Crime News. ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ ਔਰ ਮੇਰੇ ਨਾਲ ਚੈਨਲ ਦੇ ਹੈੱਡ ਸੁਖਨਾਮ ਸਿੰਘ ਕਾਲੋ ਸਾਹਿਬ।
ਅਜਨਾਲਾ ਰਮਦਾਸ ਰੋਡ, ਗੁਰਦਾਸਪੁਰ ਰੋਡ, ਅਜਨਾਲਾ ਗੁਰਦਾਸਪੁਰ ਰਮਦਾਸ ਰੋਡ। ਕਈ ਦਿਨਾਂ ਦੀ ਬਾਰਿਸ਼ ਦੇ ਬਾਅਦ ਹਾਲੇ ਵੀ ਇੱਥੇ ਬਹੁਤ ਪਾਣੀ ਹੈ। ਆਹ ਮੇਨ ਰੋਡ ਹੈ, ਦੇਖੋ ਕਿੰਨਾ ਪਾਣੀ ਚੱਲ ਰਿਹਾ। ਟਰਾਲੀਆਂ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਬਹੁਤ ਬੁਰਾ ਹਾਲ ਹੈ।